ਖੰਨਾਂ ਦੇ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਨਾਲ ਲੱਗਦੇ ਦਰਜਨਾਂ ਪਿੰਡਾਂ ਦੇ ਨਿਵਾਸੀਆਂ ਵੱਲੋਂ ਇੱਕ ਫੈਕਟਰੀ ਦੇ ਖਿਲਾਫ ਲਗਾਤਾਰ ਧਰਨਾ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਫੈਕਟਰੀ ਦੇ ਵਿੱਚੋਂ ਜ਼ਹਿਰੀਲੀ ਗੈਸ ਨਿਕਲ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਜਿਹੜੇ ਕਿ ਪਿੰਡ ਵਾਸੀਆਂ ਨੇ ਕਿਸਾਨਾਂ ਵੱਲੋਂ ਲਗਾਤਾਰ 18 ਦਿਨ ਤੋਂ ਧਰਨਾ ਦਿੱਤਾ ਜਾ ਰਿਹਾ ਹੈ। 18 ਦਿਨ ਹੋ ਚੁੱਕੇ ਨੇ, ਐਸੇ ਤਰੀਕੇ ਨਾਲ ਪਿੰਡ ਵਾਸੀ ਧਰਨੇ ਲਗਾਈ ਬੈਠੇ ਨੇ ਤੇ ਲਗਾਤਾਰ ਇਹ ਦਿਨ ਰਾਤ ਧਰਨਾ ਚੱਲ ਰਿਹਾ। ਇਸ ਦੇ ਵਿੱਚ ਪਿੰਡ ਵਾਸੀ, ਬੱਚੇ, ਮਜ਼ਦੂਰ, ਕਿਸਾਨ ਸਭ ਵਿੱਚ ਸ਼ਾਮਿਲ ਨੇ ਔਰ ਲਗਾਤਾਰ ਤੁਸੀਂ ਦੇਖ ਰਹੇ ਹੋ ਇਹ ਧਰਨਾ ਜਾਰੀ ਹੈ। ਦੂਜੇ ਪਾਸੇ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਵਾਂਗੇ ਜਿਹੜੀ ਫੈਕਟਰੀ ਤੋਂ ਦੁਖੀ ਹੋ ਕੇ ਇਹਨਾਂ ਨੇ ਧਰਨਾ ਲਗਾਇਆ ਔਰ ਇਹਨਾਂ ਦੀਆਂ ਮੰਗਾਂ ਕੀ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਫੈਕਟਰੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹ ਫੈਕਟਰੀ ਹੈ ਜਿਸ ਦੇ ਬਾਹਰ ਇਹਨਾਂ ਨੇ ਲਗਾਤਾਰ ਧਰਨਾ ਲਗਾਇਆ ਹੋਇਆ ਔਰ ਇਹਨਾਂ ਦੀ ਸ਼ਿਕਾਇਤ ਇਹ ਹੈ ਕਿ ਇਸ ਫੈਕਟਰੀ ਦੇ ਵਿੱਚ ਜਿਹੜੀ ਗੈਸ ਨਿਕਲਦੀ ਹੈ ਉਸ ਦੇ ਨਾਲ ਦਰਜਨਾਂ ਹੀ ਪਿੰਡਾਂ ਦੇ ਉੱਤੇ ਅਸਰ ਪੈ ਰਿਹਾ, ਵਾਤਾਵਰਨ ਦੂਸ਼ਿਤ ਹੋ ਰਿਹਾ, ਉਸ ਦੇ ਨਾਲ ਨਾਲ ਪਾਣੀ ਨੂੰ ਵੀ ਇਸ ਦਾ ਅਸਰ ਪਾਣੀ ਤੇ ਵੀ ਦੇਖਣ ਨੂੰ ਮਿਲ ਰਿਹਾ ਤੇ ਜਾਨਵਰਾਂ ਤੇ ਵੀ ਇਸ ਦਾ ਵੱਡਾ ਪ੍ਰਭਾਵ ਪੈ ਰਿਹਾ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਕਾਰਨ ਹੈ ਤੇ ਕੀ ਕੀ ਇਹਨਾਂ ਦੀਆਂ ਮੰਗਾਂ ਨੇ, ਕਿਉਂ ਲਗਾਤਾਰ ਇਹ ਧਰਨੇ ਤੇ ਬੈਠੇ ਨੇ। ਕਿਆ ਨਾਮ ਹੈ ਜੀ ਤੁਹਾਡਾ?
ਰਜਿੰਦਰ ਸਿੰਘ ਚੀਮਾ ਜੀ।
ਚੀਮਾ ਸਾਹਿਬ, ਜਿਹੜਾ ਧਰਨਾ ਦਿੱਤਾ ਜਾ ਰਿਹਾ ਕਾਰਨ ਕੀ ਹੈ ਇਹਦਾ?
ਕਾਰਨ ਇਹਦਾ ਮੁੱਖ ਮਕਸਦ ਇਹ ਆ ਜੀ, ਇਹ ਜਿਹੜੀ ਗੰਦੀ ਫੈਕਟਰੀ ਲੱਗੀ ਆ, ਮੌਤ ਦੇ ਮੂੰਹ ਵਾਲੀ ਫੈਕਟਰੀ ਲੱਗੀ ਆ, ਕਾਰਪੋਰੇਟ ਘਰਾਣਿਆਂ ਨੇ ਲਾਈ ਆ, ਸਰਕਾਰ ਜਿਹਦੀ ਪਿੱਠ ਤੇ ਆ, ਇਹਦੇ ਵਿੱਚੋਂ ਇਹੋ ਜਿਹੀਆਂ ਕੈਮੀਕਲ ਪਾਉਂਦੇ ਆ, ਇਹੋ ਜਿਹੀਆਂ ਗੈਸਾਂ ਨਿਕਲਦੀਆਂ ਜਿਹੜੀਆਂ ਮਨੁੱਖਤਾ ਲਈ ਬਹੁਤ ਘਾਤਕ ਨੇ। ਸਾਡੇ ਇੱਥੇ 2 ਕਿੱਲੇ ਬੰਜਰ ਵੀ ਹੋ ਗਏ ਜ਼ਮੀਨ ਦੇ, ਔਰ ਮਨੁੱਖਤਾ ਤੇ ਖਾਜ ਦੀ ਬਿਮਾਰੀ, ਸਾਹ ਦੀਆਂ ਬਿਮਾਰੀਆਂ, ਗਲੇ ਦੀਆਂ ਬਿਮਾਰੀਆਂ, ਇੱਥੋਂ ਤੱਕ ਆ ਵੀ ਕੈਂਸਰ ਦੀ ਬਿਮਾਰੀ ਵੀ ਹੁੰਦੀ ਆ। ਹੁਣ ਇੱਥੇ ਬੈਠਣਾ ਮੁਸ਼ਕਲ ਹੁੰਦਾ ਜਦੋਂ ਇਹਦੇ ਅੰਦਰੋਂ ਮੁਸ਼ਕ ਆਉਂਦਾ। ਤਾਂ ਅਸੀਂ 10-12 ਪਿੰਡ ਇਕੱਠੇ ਹੋ ਕੇ ਹੁਣ ਇਹੀ ਪ੍ਰਣ ਕੀਤਾ ਕਿ ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ ਉਨਾ ਚਿਰ ਸਾਡਾ ਧਰਨਾ ਇਹ ਜਾਰੀ ਰਹੂਗਾ। ਇਹਨਾਂ ਨੂੰ ਕੋਈ ਸਰੋਕਾਰ ਨਹੀਂ ਮਨੁੱਖਤਾ ਤਾਈਂ, ਇਹਨਾਂ ਨੂੰ ਸਿਰਫ ਆਪਦੇ ਪੈਸੇ ਤਾਈਂ ਸਰੋਕਾਰ। ਸੋ ਸਾਡੀ ਬੇਨਤੀ ਹੈ, ਤੁਸੀਂ ਬਹੁਤ ਵਧੀਆ ਸਮੇਂ ਨਾਲ ਆਏ ਹੋ, ਸਾਡੀ ਗੱਲ ਲੋਕਾਂ ਤਾਈਂ ਜਾਂਦੀ ਆ। 10-12 ਪਿੰਡਾਂ ਦੇ ਲੋਕ ਇਕੱਠੇ ਹੁੰਦੇ ਆ, ਕਿਸ਼ਨਗੜ੍ਹ, ਮਹਿੰਦੀਪੁਰ, ਮਾਜਰੀ, ਨਵਾਂ ਪਿੰਡ, ਦਾਊ ਮਾਜਰਾ, ਚਕੋਹੀ, ਭਮੱਦੀ, ਸਾਰੇ ਪਿੰਡ ਦੇ ਲੋਕ ਸਾਡਾ ਸਾਥ ਦਿੰਦੇ ਆ, ਬੀਜਾ, ਸਾਰੇ ਹਰ ਇੱਕ ਤਰ੍ਹਾਂ ਦੀ ਮਦਦ ਕਰਦੇ ਆ। ਅਸੀਂ ਉਹਨਾਂ ਚਿਰ ਡਟੇ ਰਹਿਣਾ ਜਿੰਨਾ ਚਿਰ ਇਸ ਫੈਕਟਰੀ ਨੂੰ ਜਿੰਦਾ ਨਹੀਂ ਲੱਗ ਜਾਂਦਾ।
ਤੇ ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕਦੇ?
ਆਏ ਨੇ ਜੀ, ਉਹ ਬਸ ਸਬਜ਼ ਬਾਗ ਦਿਖਾ ਕੇ ਮੁੜ ਜਾਂਦੇ ਆ, ਕੋਈ ਪਾਇਦਾਰ ਗੱਲ ਨਹੀਂ ਕਰਦੇ। ਉਹ ਸਿਰਫ ਤਹਿਸੀਲਦਾਰ ਸਾਹਿਬ ਆਏ ਸੀ ਜਾਂ ਆਪਣੇ ਐਸਡੀਐਮ ਸਾਹਿਬ ਆਏ ਸੀ।
ਜੇਕਰ ਇੱਦਾਂ ਹੀ ਚੱਲਦਾ ਰਿਹਾ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਸ਼ਾਂਤਮਈ ਢੰਗ ਦੇ ਨਾਲ ਅਸੀਂ ਐਕਸ਼ਨ ਕਰਨੇ ਆ ਜੀ। ਐਕਸ਼ਨ ਅਸੀਂ ਪਹਿਲਾਂ ਟਰੈਕਟਰ ਰੈਲੀ ਕੱਢੀ ਸੀ ਪਿੰਡਾਂ ਦੇ ਵਿੱਚ, ਉਹਦਾ ਬਹੁਤ ਪ੍ਰਭਾਵ ਮਿਲਿਆ ਸਾਨੂੰ। ਕਮੇਟੀ ਦੇ ਰਾਹੀਂ ਫੈਸਲਾ ਕਰਕੇ, ਨਗਰ ਦੇ ਰਾਹੀਂ, ਹੋਰ ਨਗਰਾਂ ਰਾਹੀਂ ਜਿਹੜਾ ਵੀ ਐਕਸ਼ਨ ਕੀਤਾ ਅਸੀਂ, ਉਹ ਸਾਡਾ ਸ਼ਾਂਤਮਈ ਢੰਗ ਦੇ ਨਾਲ ਹੋਊਗਾ। ਮੇਨ ਮਕਸਦ ਵੀ ਇਹ ਬੰਦ ਹੋਵੇ।
ਤੇ ਹੁਣ 1 ਤਰੀਕ ਨੂੰ ਵੋਟਾਂ ਹੋਣ ਜਾ ਰਹੀਆਂ ਨੇ।
ਹਾਂਜੀ, ਸਾਡਾ ਉਹਦੇ ਨਾਲ ਬਾਈਕਾਟ ਆ ਜੀ, ਸਾਰੇ ਪਿੰਡਾਂ ਦਾ, 10-12 ਪਿੰਡਾਂ ਦਾ।
ਕਿ ਬਾਈਕਾਟ ਕਿਸ ਤਰੀਕੇ ਨਾਲ?
ਇਸੇ ਕਰਕੇ ਅਸੀਂ ਵੋਟ ਪਾਉਣੇ ਨਹੀਂ ਜਾਣਾ ਜੀ, ਨਾ ਕੋਈ ਬੂਥ ਲਾਉਣਾ। ਇਸੇ ਕਰਕੇ ਬਾਈਕਾਟ ਆ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੁਣ ਤੱਕ।
ਪ੍ਰਸ਼ਾਸਨ ਤਾਂ ਜਾਗਰੂਕ ਕਰਦਾ ਵੀ ਤੁਸੀਂ ਵੋਟਾਂ ਪਾਓ।
ਉਹ ਤਾਂ ਅਸੀਂ ਵੀ ਜਾਣਦੇ ਹਾਂ ਜੀ ਵੀ ਬੜੇ ਔਖੇ ਅਧਿਕਾਰ ਮਿਲੇ ਆ ਵੋਟਾਂ ਦੇ, ਹਰ ਇੱਕ ਇਨਸਾਨ ਨੂੰ ਵੋਟ ਪਾਉਣੀ ਚਾਹੀਦੀ ਆ। 72 ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਪਰ ਅੱਜ ਇਹਨਾਂ ਨੇ ਕੋਈ ਵੀ ਸਾਡੀ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਂਕਿ ਇਹਨਾਂ ਦੇ ਪੱਖ ਦੀ ਉਹ ਗੱਲ ਕੀਤੀ ਜਾਂਦੀ ਹੈ ਜਦੋਂ ਵੀ ਕੀਤੀ ਜਾਂਦੀ। ਇਹ ਤਾਂ ਤੁਹਾਨੂੰ ਪਤਾ ਹੀ ਆ ਵੀ ਪੂੰਜੀਪਤੀ ਸਰਕਾਰਾਂ ਨੇ, ਜ਼ਗੀਰਦਾਰ, ਸਰਮਾਏਦਾਰ ਸਾਮਰਾਜ ਇਹਨਾਂ ਨੂੰ ਚਲਾ ਰਿਹਾ, ਇਹਨਾਂ ਦੀ ਪਿੱਠ ਤੇ ਨੇ ਉਹ ਬੜੇ ਫੰਡ ਦਿੰਦੇ ਨੇ, ਤਾਂ ਇਹ ਗੰਦੀਆਂ ਫੈਕਟਰੀਆਂ ਲੱਗ ਰਹੀਆਂ। ਇਸ ਕਰਕੇ ਸਾਡਾ
ਤੇ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ, ਪ੍ਰਦਰਸ਼ਨ ਜਿਹੜੇ ਕਰ ਰਹੇ ਨੇ, ਤੇ ਇਹਨਾਂ ਨੂੰ ਪੁੱਛ ਲੈਂਦੇ ਹਾਂ, ਬਾਬਾ ਜੀ ਬੈਠੇ ਨੇ, ਵੀ ਕੀ ਕਾਰਨ ਹੈ, ਕਿਉਂ ਧਰਨਾ ਲਗਾਇਆ ਯਾਰ। ਕੀ ਨਾਮ ਹੈ ਬਾਬਾ ਜੀ ਤੁਹਾਡਾ?
ਜਰਨੈਲ ਸਿੰਘ ਨੰਬਰਦਾਰ ਜੀ।
ਤੇ ਕਾਰਨ ਕੀ ਹੈ ਜਿਹੜਾ ਧਰਨਾ ਚੱਲ ਰਿਹਾ?
ਇਹ ਸਾਨੂੰ ਇਹ ਪੋਲਿਊਸ਼ਨ ਬਹੁਤ ਖਰਾਬ ਕਰਦਾ ਜੀ ਫੈਕਟਰੀ ਦਾ। ਸਾਨੂੰ ਤਾਂ ਦੱਸੇਗਾ ਵੀ ਤੁਹਾਡੀ ਪਰਾਲੀ ਦਾ ਹੱਲ ਕਰਾਂਗੇ ਵੀ ਧੂਏ ਤੋਂ ਤੁਹਾਨੂੰ ਅੱਗ ਲਾਉਣੇ ਜਿਹੜੀ ਤੁਹਾਡੇ ਤੋਂ ਬਚੇ ਰਹੇਂਗੇ ਤੁਸੀਂ, ਇਸ ਕਰਕੇ ਵੀ ਸਾਡੀ ਫੈਕਟਰੀ ਲਾਉਣੀ ਆ ਜੀ। ਪਰ ਸਾਨੂੰ ਤਾਂ ਜੀ ਬਹੁਤ ਇਹਦਾ ਆਹ ਸਮੈਲ ਕਿੰਨੀ ਆਉਂਦੀ ਆ ਜੀ, ਸਾਹ ਨਹੀਂ ਆ ਰਿਹਾ, ਲੈ ਵਿੱਚ ਦਿੱਕਤ ਆ ਜੀ। ਆਹ ਉਂਗਲਾਂ ਉੱਤੇ ਕਿਵੇਂ ਆ ਖਰਾਬਾਂ ਹੋਈਆਂ ਨੇ ਜੀ, ਆ ਪੈਰਾਂ 'ਤੇ ਜਿੱਦਾਂ ਹੋਣ ਲੱਗੀਆਂ, ਸਾਹ ਬਹੁਤ ਔਖਾ ਹੁੰਦਾ ਜੀ।
ਤੇ ਕਿੰਨੀ ਦੇਰ ਹੋ ਗਈ ਫੈਕਟਰੀ ਲੱਗੀ ਨੂੰ?
2 ਸਾਲ ਹੋ ਗਏ ਜੀ। ਪਹਿਲਾਂ ਤਾਂ ਘੱਟ ਸੀਗਾ ਜਾਣੀ, ਐਤਕੀ ਜਾਣੀ ਤਾਂ ਜ਼ਿਆਦਾ ਹੋ ਗਿਆ ਜੀ। 33% ਚੱਲੀ ਆ ਜੀ ਇਹ, ਹਜੇ ਤਾਂ ਹੋਰ ਵਧਣੀ ਆ ਜੀ ਸਪੀਡ ਇਹਦੀ, ਹੁਣ ਬਣ ਰਹੇ ਨੇ ਤਾਂ ਬਿਲਡਿੰਗ।
ਤੇ ਤੁਹਾਡੇ ਕੋਲ ਪਹਿਲਾਂ ਲੋਕੀ ਵੋਟਾਂ ਮੰਗਣ ਆਏ ਸੀ?
ਹਾਂਜੀ, ਵੋਟਾਂ ਪਾਉਂਦੇ ਸੀ ਪਹਿਲਾਂ। ਅਸੀਂ ਜ਼ਮੀਨ ਦਿੱਤੀ ਆ ਵੀ ਜਦ ਸਾਡੀ ਪਰਾਲੀ ਦਾ ਹੱਲ ਹੁੰਦਾ ਸੀ, ਧੂਏ ਤੋਂ ਬਚਣਾ ਵੀ ਅੱਗ ਨਾ ਲਾਏ ਪਰਾਲੀ ਨੂੰ, ਸਾਨੂੰ ਤਾਂ ਵਧੀਆ ਲੱਗਿਆ। ਪਰ ਹੁਣ ਇਹ ਪਤਾ ਲੱਗਦਾ ਜੀ ਵੀ ਬਹੁਤ ਖਤਰਨਾਕ ਆ ਜੀ।
ਨਹੀਂ, ਜਿੱਦਾਂ ਤੁਹਾਡੇ ਨੁਮਾਇੰਦੇ ਜਿਵੇਂ ਐਮਐਲਏ ਜਾਂ ਹੋਰ ਨੁਮਾਇੰਦੇ ਆਏ?
ਨਾ, ਪਹਿਲਾਂ ਪਹਿਲਾਂ ਆਉਂਦੇ, ਹੁਣ ਨਹੀਂ ਆਉਂਦੇ ਜੀ। ਹੁਣ ਆਪਣੀ ਆਪਣੀ ਆ ਹੀ ਨਹੀਂ ਰਹੇ ਜੀ ਉਰੇ। ਗੱਲ ਨਹੀਂ ਕਰਦੇ ਇਹਦੇ ਬਾਰੇ ਕੋਈ, ਪੁੱਛ ਕੇ ਚਲੇ ਜਾਂਦੇ ਜੀ।
ਜਿਵੇਂ ਹੁਣ ਤੁਹਾਡੇ ਸਾਥੀਆਂ ਨੇ ਦੱਸਿਆ ਵੀ ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ।
ਹਾਂ, ਬਾਈਕਾਟ ਹੈ ਸਾਡਾ ਵੋਟਾਂ। ਜਦ ਸਾਡਾ ਹੱਲ ਨਹੀਂ ਹੁੰਦਾ ਜੀ, ਫਿਰ ਅਸੀਂ ਹੋਰ ਕੀ ਕਰਾਉਣਾ ਵਾ?
ਤੇ ਤੁਹਾਨੂੰ ਲੱਗਦਾ ਵੋਟਾਂ ਦਾ ਬਾਈਕਾਟ ਕਰਨ ਨਾਲ ਹੱਲ ਹੋ?
ਹੱਲ ਹੋਵੇ ਨਾ ਹੋਵੇ ਜਾਂ ਸਾਡਾ ਰੋਸ ਤਾਂ ਇਹੀ ਕਰ ਸਕਦੇ ਹਾਂ ਅਸੀਂ ਤਾਂ। ਹੁਣ ਸਾਡੇ ਹੱਥ ਤੇ ਕੁਛ ਨਹੀਂ ਗਾ ਜੀ। ਤੇ ਅਸੀਂ ਰੋਸ ਦਿਖਾਉਣਾ ਜੀ ਵੀ ਅਸੀਂ ਵੋਟ ਨਹੀਂ, ਅਸੀਂ ਤਾਂ ਕਹਿੰਦੇ ਬੂਥ ਵੀ ਨੀ ਲੱਗਣ ਦੇਣੇ। ਪਰਚੀਆਂ ਫੜ ਲਈਆਂ ਵੋਟਾਂ ਵਾਲੀਆਂ ਤੋਂ, ਭਾਈ ਤੋਂ ਫੜਾ ਕੇ ਸਾਨੂੰ ਘਰਾਂ ਜਿੱਤ ਅਸੀਂ ਵੋਟ ਪਾਉਣੀ ਨਹੀਂ, ਕਹਿੰਦਾ ਤੂੰ ਨਾ ਪਾਏ ਬਈ ਫਟਣਾ ਫਰਜ਼ ਮੇਰਾ।
ਤੇ ਕਿੰਨੀ ਕੁ ਆਬਾਦੀ ਜਿਹੜੀ ਹੈਗੀ ਜਿਹੜੀ ਪ੍ਰਭਾਵਿਤ ਹੈ?
ਅੱਜ ਇਹ ਨਾਲ ਨਾਲ ਤਾਂ ਸਾਰੇ ਜਿਹੜੇ 5-5 4-4 ਕਿਲੋਮੀਟਰ ਤੇ ਜਿਹੜੇ ਆਡਾ ਪਿੰਡ ਤੱਕ ਜਾਂਦੀ, ਜਿਹਨੂੰ ਹਵਾ ਜਾਂਦੀ ਆ ਉਧਰ ਸਮੈਲ ਜਾਂਦੀ ਆ ਸਾਨੂੰ। ਰਾਤ ਨੂੰ ਕਮਰਾ ਸੌਣ ਨਹੀਂ ਹੁੰਦਾ ਜੀ, ਨੀਂਦ ਨਹੀਂ ਆਉਂਦੀ ਤੇ ਬੱਚੇ ਬੰਦ ਕਰਨੇ ਪੈਂਦੇ ਆ ਜੀ। ਇੱਥੇ ਤੱਕ ਦਾ ਅਸਰ ਚੱਲਿਆ ਗਾ ਜੀ। ਪਹਿਲਾਂ ਸਾਨੂੰ ਵਧੀਆ ਲੱਗਦੀ ਪਿਛਲੇ ਸਾਲ, ਐਤਕੀ ਹੋਇਆ ਜ਼ਿਆਦਾ ਕੰਮ ਤਾਂ।
ਤੇ ਡੰਗਰਾਂ ਤੇ ਕਿਹੇ ਜਿਹਾ ਅਸਰ?
ਹਾਂ, ਸਾਰਿਆਂ ਤੇ ਹੀ ਹੈ ਜੀ, ਸਭ ਤੇ ਬਹੁਤ ਮਾੜਾ ਅਸਰ ਹੈ ਜੀ। ਇਹ
ਤੇ ਕਦੇ ਸਿਹਤ ਵਿਭਾਗ ਦੀ ਟੀਮ ਆਈ ਜਾਂਚ ਕਰਨ ਲਈ?
ਨਹੀਂ, ਆਈ ਨਹੀਂ ਜੀ। ਪੋਲਿਊਸ਼ਨ ਦੇਖੋ, ਆਹ ਚਾਰ ਖੂਹ ਬਣਾਏ ਨਾਲੇ ਨਾਲ, ਦੇਖ ਲਓ ਸੜਕ ਦੇ ਰੋਡ ਦੇ ਵਿੱਚੇ ਪਾਣੀ ਪਾਇਆ ਜੀ, ਕਿਤੇ ਪਾਸੇ ਨਿਕਲਦਾ ਨਹੀਂ ਬਾਹਰ ਜੀ ਉਹ। ਫਿਰ ਜਿਹੜਾ ਸਿੱਟਦੇ ਸੀ ਵੇਸਟ, ਟੈਂਕਰ ਭਰ ਭਰ ਕੇ ਚਾਰ ਚਾਰ ਟੈਂਕਰ ਨਿਕਲਦੇ ਸੀ ਕਿਤੇ ਸੀ, ਉਹ ਜ਼ਮੀਨਾਂ ਖਰਾਬ ਹੋਈਆਂ ਪਈਆਂ ਨੇ ਜਿੱਥੇ ਉਹ ਘੋਲ ਗਿਆ ਸਿੱਟਦੇ ਸੀ ਉਹਦੇ ਬਾਅਦ ਵੇਸਟ। ਹੁਣ ਉਹ ਬੰਦ ਕਰਾਤੇ ਜੀ ਅਸੀਂ। ਤੇ ਇਹ ਕਹਿੰਦੇ ਤੁਹਾਡੇ ਤਾਂ ਖੇਤਾਂ ਨੂੰ ਤਾਕਤ ਆਊਗੀ, ਤੁਹਾਡੇ ਖੇਤਾਂ 'ਚ ਫਾਇਦਾ ਹੋਊਗਾ ਇਹ ਪਾਉਣ ਨਾਲ, ਇਹ ਕੈਮੀਕਲ 'ਚ ਤਾਕਤ ਹੁੰਦੀ ਆ, ਪਰ ਉਹਦੇ ਪਰ ਨਤੀਜੇ ਗਲਤ ਨਿਕਲੇ ਆ ਜੀ। ਹਾਂਜੀ।
ਤਾਂ ਦੇਖ ਸਕਦੇ ਹੋ ਤੁਸੀਂ ਕਿ ਲੋਕਾਂ ਲਗਾਤਾਰ ਜਿਹੜਾ ਹੈ ਪਿੰਡ ਵਾਸੀਆਂ ਦੇ ਵਿੱਚ ਜਿਹੜਾ ਰੋਸ਼ ਵੱਧਦਾ ਜਾ ਰਿਹਾ। ਤੇ ਹੋਰ ਵੀ ਇੱਥੇ ਸਾਥੀ ਮੌਜੂਦ ਨੇ, ਉਹਨਾਂ ਨੂੰ ਪੁੱਛ ਲੈਂਦੇ ਹਾਂ ਕੀ ਕਾਰਨ ਹੈ ਜਿਹੜਾ ਧਰਨਾ ਤੁਹਾਡਾ ਲਗਾਤਾਰ ਜਾਰੀ ਹੈ?
ਹਾਂਜੀ, ਕਾਰਨ ਤਾਂ ਜੀ ਦੇਖੋ, ਜਿਹੜੀ ਇਹ ਫੈਕਟਰੀ ਆ ਇਹਦਾ ਨਾਂ ਆ ਇਕੋ ਫਰੈਂਡਲੀ। ਇਹਨੂੰ ਸਰਕਾਰ ਵੱਲੋਂ ਜਾਂ ਕਿਵੇਂ ਵੀ ਇਹਨੂੰ ਨਾਂ ਦਿੱਤਾ ਗਿਆ ਵਾਤਾਵਰਨ ਦੇ ਅਨੁਕੂਲ। ਦੱਸੋ ਇਹ ਹੈਗੀ ਆ। ਆਪਾਂ ਤੁਸੀਂ ਸਾਤੋਂ ਸਵਾਲ ਪੁੱਛਣ ਆਏ ਹੋ, ਜਾਣਕਾਰੀ ਲੈਣ ਆਏ ਹੋ, ਤੁਸੀਂ ਕਿੰਨਾ ਔਖੇ ਖੜ੍ਹੇ ਹੋ ਇਸ ਟਾਈਮ, ਇਹਦੀ ਬਦਬੂ ਆ ਰਹੀ ਹੈ, ਤੁਹਾਨੂੰ ਵੀ ਮਹਿਸੂਸ ਹੁੰਦਾ ਜੀ। ਜਿਹੜਾ ਪਹਿਲੀ ਵਾਰ ਆਉਂਦਾ ਉਹ ਤਾਂ ਬਹੁਤ ਜ਼ਿਆਦਾ ਹੁੰਦਾ, ਪਰ ਅਸੀਂ ਤਾਂ ਥੋੜ੍ਹਾ ਜਿਹਾ ਹਜੇ ਮਤਲਬ ਵੀ ਕੁਛ ਸਹਿਣ ਕਰਦੇ ਹਾਂ, ਪਰ ਹੈ ਬਹੁਤ ਮਾੜਾ ਹਾਲ ਜੀ ਸਾਡਾ, ਬਹੁਤ ਮੰਦਾ ਹਾਲ ਆ। ਇਸੇ ਕਰਕੇ ਅਸੀਂ ਧਰਨਾ ਲਾਇਆ। ਇਹਦੇ ਵਿੱਚੋਂ ਸਾਰੀਆਂ ਹੀ ਚੀਜ਼ਾਂ ਨੇ ਜਿਹੜੀਆਂ, ਜਿਵੇਂ ਹੁਣ ਹਵਾ ਚੱਲ ਰਹੀ ਆ, ਬਦਬੂ ਆ ਰਹੀ ਆ, ਉਹ ਵੀ ਬਹੁਤ ਹਾਨੀਕਾਰਕ ਹੈ। ਜਿਹੜੀ ਇਹਨਾਂ ਨੇ ਵੇਸਟੇਜ ਬਾਹਰ ਕੱਢੀ ਆ, ਉਹ ਉਦੋਂ ਵੀ ਮਾਰੂ ਸੀ ਸਾਡੇ ਵਾਸਤੇ, ਕਿਉਂਕਿ ਉਹ ਸਾਡੇ ਖੇਤਾਂ ਦੇ ਵਿੱਚ ਪਾ ਕੇ ਉਹਦੇ ਵਿੱਚ ਅਸੀਂ ਫਸਲ ਬੀਜਦੇ ਸੀ ਤਾਂ ਸਾਡੇ ਸਰੀਰ ਤੱਕ ਉਹ ਜਾਂਦੀ ਆ। ਉਹ ਹੁਣ ਇਹ ਨਹੀਂ ਪਤਾ ਵੀ ਸਾਡੇ ਪਿੰਡ ਦੇ ਕਿੰਨੇ ਕੁ ਘਰਾਂ ਤੱਕ ਉਹ ਪਹੁੰਚਣੀ ਹੈ, ਕਿੰਨੇ ਇਕੱਲੇ ਇਕੱਲੇ ਦੇ ਮੈਂਬਰ ਦੇ ਅੰਦਰ ਪਹੁੰਚਦੀ ਆ ਉਹ ਜ਼ਹਿਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਜਿਹੜੀ ਗੈਸ ਹੈ ਜਾਂ ਕੋਈ ਕੈਮੀਕਲ ਹੈ ਜਿਹੜਾ ਕਿ ਅਸਰ ਕਰ ਰਿਹਾ ਜਾਂ ਉਹਦਾ ਪ੍ਰਭਾਵ ਪੈ ਰਿਹਾ?
ਹਾਂਜੀ, ਅਸੀਂ ਇੱਕ ਨਾ ਆਪਦੇ ਤੌਰ ਤੇ ਜਿਹੜੀ ਇਹ ਵੇਸਟੇਜ ਕੱਢਦੇ ਆ ਉਹਦਾ ਟੈਸਟ ਕਰਾਇਆ ਸੀ। ਉਹਦੇ ਵਿੱਚ ਗਰੀਸ, ਆਇਲ ਤੇ ਲੈਡ, ਇਹ ਤਿੰਨ ਚੀਜ਼ਾਂ ਤਾਂ ਬਹੁਤ ਹਾਨੀਕਾਰਕ ਨੇ ਕਹਿੰਦੇ ਆਪਣੇ ਵਾਸਤੇ, ਵੀ ਇਹ ਤਿੰਨੇ ਚੀਜ਼ਾਂ ਉਹਦੇ ਵਿੱਚ ਪਾਈਆਂ ਗਈਆਂ। ਹਾਲਾਂਕਿ ਆਪਣੀ ਧਰਤੀ ਦੇ ਵਿੱਚ ਨਾ ਗਰੀਸ, ਨਾ ਆਇਲ, ਨਾ ਲੈਡ ਪੰਜਾਬ ਦੀ ਧਰਤੀ ਦੇ ਵਿੱਚ ਕਿਤੇ ਹੈ ਨਹੀਂ ਗਾ। ਜਿਹੜੇ ਉਹ ਇਹਨਾਂ ਦੇ ਸੈਂਪਲ ਨੇ, ਅਸੀਂ ਬਤੌਰ ਪੂਰਾ ਐਨ ਜਿਵੇਂ ਆਪਾਂ ਲੈਬੋਰਟਰੀ ਵਾਲੇ ਤੋਂ ਪੁੱਛ ਕੇ ਕਰਾਏ ਸੀ, ਸਿਰਫ ਇੱਕ ਆਪਦੀ ਜਾਂਚ ਕਰਨ ਖਾਤਰ ਵੀ ਇਹਦੇ ਵਿੱਚ ਕੀ ਆ। ਜਦੋਂ ਸਾਨੂੰ ਉਹਦੇ ਬਾਰੇ ਵੀ ਪਤਾ ਲੱਗਿਆ ਵੀ ਉਹ ਹਾਨੀਕਾਰਕ ਆ, ਤਾਂ ਫਿਰ ਅਸੀਂ ਆਪਦਾ ਇੱਧਰ ਨੂੰ ਤੁਰ ਪਏ ਧਰਨੇ ਵੱਲ ਨੂੰ ਵੀ ਇਹ ਨਹੀਂ, ਇਹ ਸਾਨੂੰ ਤਾਂ ਹੁਣ ਤੋਂ 2-4 ਸਾਲ ਨੂੰ ਸਾਨੂੰ ਮਾਰ ਦੇਣਗੇ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਫੈਲ ਜਾਣਗੀਆਂ। ਜਿਹੜੀ ਟ੍ਰੇਨ ਬਠਿੰਡੇ ਤੋਂ ਚੱਲਦੀ ਆ, ਵੀ ਰੱਬ ਨਾ ਕਰੇ ਉਹੋ ਜਿਹਾ ਸਾਡੇ ਨਾਲ ਵੀ ਕੋਈ ਹਾਦਸਾ ਹੋਵੇ, ਉਹਦੇ ਨਾਲ ਪਹਿਲਾਂ ਹੀ ਸੁਚੇਤ ਹੋਣਾ ਚੰਗਾ, ਕਿਉਂਕਿ ਇਹ ਜਿਹੜੀ ਪੰਜਾਬ ਦੇ ਵਿੱਚੋਂ ਲੁਧਿਆਣਾ ਜ਼ਿਲ੍ਹਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਸਾਡੀ ਖੰਨਾ ਤਹਿਸੀਲ ਤੇ ਪੈਲ ਤਹਿਸੀਲ, ਇਹ ਇੱਕ ਨੰਬਰ ਦੀ ਜ਼ਮੀਨ ਮੰਨੀ ਜਾਂਦੀ ਹੈ, ਜਿਹਦੇ ਵਿੱਚ ਇਹ ਅੱਜ ਲੱਗੀ ਹੋਈ ਜਿੱਥੇ ਹਾਂਜੀ ਫੈਕਟਰੀ ਲੱਗੀ।
ਤੇ ਡੰਗਰਾਂ ਤੇ ਵੀ ਦੱਸਿਆ ਜਾ ਰਿਹਾ, ਕਹਿੰਦੇ ਵੀ ਅਸਰ ਮਾੜਾ ਅਸਰ ਪੈ ਰਿਹਾ, ਕਿਸ ਤਰੀਕੇ ਨਾਲ ਅਸਰ ਪੈ ਰਿਹਾ ਹੈ?
ਹਾਂਜੀ, ਪਊਗਾ ਜੀ। ਹੁਣ ਬਿਮਾਰੀ ਫੈਲ ਰਹੀ ਹੈ, ਜਦੋਂ ਇੱਕ ਆਕਸੀਜਨ ਆਪਾਂ ਨੂੰ ਸਹੀ ਤਰ੍ਹਾਂ ਦੀ ਨਹੀਂ ਮਿਲ ਰਹੀ ਤਾਂ ਆਪਣੇ ਸਰੀਰ ਤੇ ਕੋਈ ਤਾਂ ਮਾੜਾ ਪ੍ਰਭਾਵ ਪਊਗਾ ਹੀ, ਚਾਹੇ ਉਹ ਜਾਨਵਰ ਆ ਚਾਹੇ ਉਹ ਮਨੁੱਖ ਆ।
ਤੇ ਹੁਣ ਅੱਗੇ ਤੁਹਾਡਾ ਸਟੈਪ ਕੀ ਹੋਏਗਾ?
ਸਾਡਾ ਸਟੈਪ ਤਾਂ ਇਹੀ ਆ ਜੀ, ਜਿਉਂ-ਜਿਉਂ ਅਸੀਂ ਆਪਦਾ ਸ਼ਾਂਤਮਈ ਧਰਨੇ ਨਾਲ ਬੈਠੇ ਹਾਂ, ਸਾਡਾ ਧਰਨਾ ਅੱਗੇ ਵੱਧਦਾ ਜਾਂਦਾ, ਪਰ ਅਸੀਂ ਕੁਛ ਆਪਦੇ ਸਖਤੀ ਦੇ ਜਿਹੜੇ ਰੁੱਖ ਆ ਉਹ ਸਾਡੀ ਕਮੇਟੀ ਵੱਲੋਂ ਜਿਹੜੇ ਫੈਸਲੇ ਹੋਣਗੇ ਉਹ ਲਏ ਜਾਣਗੇ। ਅਸੀਂ ਅਜੇ ਇਹਨਾਂ ਵੱਲ ਦੇਖਦੇ ਹਾਂ ਵੀ ਇਹ ਕੀ ਕਰਦੇ ਆ, ਕਿਉਂਕਿ ਇਹ ਆਪਦਾ ਨਿਰੰਤਰ ਜਾਰੀ ਆ। ਇਹਨਾਂ ਦਾ ਕੁਛ ਪਰਸੈਂਟ ਘਟਿਆ ਜਿਹੜੀਆਂ ਚੀਜ਼ਾਂ ਅਸੀਂ ਰੋਕੀਆਂ ਨੇ। ਹੁਣ ਅਸੀਂ ਗਾਹਾਂ ਦੀ ਗਾਹਾਂ ਜਿੰਨਾ ਚਿਰ ਸਾਡੀ ਕਮੇਟੀ ਕੋਈ ਸਾਨੂੰ ਹੁਕਮ ਨਹੀਂ ਦਿੰਦੀ ਉਹਨਾਂ ਚਿਰ ਤਾਂ ਅਸੀਂ ਸ਼ਾਂਤ ਆ, ਪਰ ਉਦੋਂ ਬਾਅਦ 'ਚ ਅਸੀਂ ਇਹਨਾਂ ਤੇ ਸਖਤ ਐਕਸ਼ਨ ਲਵਾਂਗੇ।
ਤੇ ਪ੍ਰਸ਼ਾਸਨ ਵੱਲੋਂ ਸਿਹਤ ਵਿਭਾਗ ਦੀ ਟੀਮ ਕਦੇ ਜਾਂਚ ਲਈ ਭੇਜੀ ਗਈ ਤੁਹਾਡੇ ਇਲਾਕੇ 'ਚ?
ਸਿਹਤ ਵਿਭਾਗ ਨੇ ਜੀ, ਜਿਹੜੀ ਇਹਨਾਂ ਦੀ ਪੋਲਿਊਸ਼ਨ ਡਿਪਾਰਟਮੈਂਟ ਦੇ ਮੈਡਮ ਆਏ ਸੀਗੇ ਉਦਣ, ਉਹਨਾਂ ਨੇ ਇੱਥੇ ਅੰਦਰ ਆਏ ਆ ਸਿੱਧੇ। ਪਰ ਸਾਡੀ ਬੇਨਤੀ ਆ, ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਆ ਵੀ ਤਕਲੀਫ ਸਾਨੂੰ ਆ, ਜਿਹੜਾ ਡਿਪਾਰਟਮੈਂਟ ਆਉਂਦਾ ਕੋਈ ਉਹ ਸਿੱਧਾ ਅੰਦਰ ਜਾਂਦਾ, 10-12 ਪਿੰਡਾਂ ਨੂੰ ਆ ਤਕਲੀਫ। ਤੁਹਾਨੂੰ ਮੈਂ ਸਾਰੇ ਪਿੰਡਾਂ ਦੀ ਇਕੱਲੇ ਇਕੱਲੇ ਪਿੰਡ ਦੱਸ ਦੂੰਗਾ ਵੀ ਕਿੱਥੇ ਤੱਕ ਇਹ ਸਮੈਲ ਜਾਂਦੀ ਆ। ਤੇ ਉਹ ਡਿਪਾਰਟਮੈਂਟ ਪਹਿਲਾਂ ਅੰਦਰ ਜਾਂਦਾ, ਫਿਰ ਸਾਡੇ ਕੋਲ ਗੱਲ ਕਰਨ ਆਉਂਦਾ। ਬਾਈ ਨੇਮ ਨਾਂ ਲੈ ਕੇ ਸਾਨੂੰ ਪੁੱਛਿਆ ਜਾਂਦਾ ਵੀ ਤੁਹਾਡੇ ਚੋਂ ਗੁਰੀ ਕੌਣ ਆ, ਕਰਮਜੀਤ ਕੰਮਾ ਕੌਣ ਆ, ਅਮਨਦੀਪ ਕੌਣ ਆ, ਜਿਹੜੇ ਸਾਡੇ ਕਮੇਟੀ ਦੇ ਕੁਝ ਮੈਂਬਰ ਮੂਹਰੇ ਨੇ, ਪਿੰਦਰ ਕੌਣ ਆ। ਤੇ ਇਹ ਚੀਜ਼ਾਂ ਫਿਰ ਜੇ ਮਤਲਬ ਪ੍ਰਸ਼ਾਸਨ ਵਾਲੇ ਜਿਹੜੇ ਆ ਰਹੇ ਉਹਨਾਂ ਨੂੰ ਤਾਂ ਇਹ ਪਤਾ ਹੀ ਨਹੀਂ ਵੀ ਇੱਥੇ ਪਿੰਡ ਦੇ ਮੈਂਬਰ ਕੌਣ ਰਹਿੰਦੇ ਜਿਹੜੇ ਪਹਿਲੀ ਵਾਰ ਆਏ ਆ। ਫਿਰ ਸਾਨੂੰ ਇਹ ਵੀ ਕਿਹਾ ਗਿਆ ਵੀ ਤੁਸੀਂ ਜ਼ਿਆਦਾ ਨਾ ਬੋਲੋ, ਤੁਹਾਡੇ ਤੇ FIR ਦਰਜ ਹੋਊਗੀ। ਅਸੀਂ ਕਿਹਾ ਜੀ ਛੇਤੀ ਤੋਂ ਛੇਤੀ ਕਰੋ ਤਾਂ ਜੋ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ ਵੀ ਤੁਸੀਂ ਸਾਡੇ ਨਾਲ ਕਿੰਨਾ ਕੁ ਧੱਕਾ ਕਰ ਰਹੇ ਹੋ।
ਤੇ ਹੁਣ ਅਗਲਾ ਸਟੈਪ ਕੀ?
ਹਾਂਜੀ, ਅਗਲਾ ਸਟੈਪ ਅਜੇ ਥੋੜ੍ਹਾ ਜਿਹਾ ਅਸੀਂ 26 ਤੱਕ ਦੇਖਾਂਗੇ ਜੀ, ਕਿਉਂਕਿ ਥੋੜ੍ਹਾ ਜਿਹਾ ਜਥੇਬੰਦੀਆਂ ਦਾ ਵੀ ਸਾਨੂੰ ਸਾਥ ਆ ਉਹਨਾਂ ਦੀ। ਇੱਕ ਤਾਂ ਹੁਣ ਆਹ 21 ਤਰੀਕ ਨੂੰ ਹੋ ਕੇ ਹਟੀ ਆ ਜੀ ਵੱਡੀ ਰੈਲੀ, ਤੇ ਇੱਕ 26 ਨੂੰ ਆ। ਉਦੋਂ ਬਾਅਦ ਚ ਜਥੇਬੰਦੀਆਂ ਵੀ ਸਾਡੇ ਨਾਲ ਜਿੰਨੇ ਦੀਆਂ ਜਿੰਨੀਆਂ ਨੇ ਸਾਰੀਆਂ ਤੁਰਨ ਨੂੰ ਤਿਆਰ ਨੇ। ਕੱਲ੍ਹ ਪਰਸੋਂ ਦਾ ਰਾਜੇਵਾਲ ਸਾਹਿਬ ਦਾ ਬਿਆਨ ਸੀ ਵੀ ਅਸੀਂ ਇਹ ਫੈਕਟਰੀਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਪੂਰਾ ਜਿਹੜੇ ਜਿੱਥੇ ਜਿੱਥੇ ਧਰਨੇ ਲੱਗੇ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਤਾਂ ਤੁਸੀਂ ਸੁਣਿਆ ਵੀ ਕਿਸਾਨਾਂ ਦਾ ਜਿਹੜਾ ਸਿੱਧਾ ਸਿੱਧਾ ਇੱਕੇ ਜਵਾਬ ਹੈ ਕਿ ਜਦ ਤੱਕ ਇਹ ਫੈਕਟਰੀ ਬੰਦ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਹਨਾਂ ਦਾ ਧਰਨਾ ਜਾਰੀ ਰਹੇਗਾ। ਜ਼ਰੂਰਤ ਹੈ ਪ੍ਰਸ਼ਾਸਨ ਨੂੰ ਵੀ ਜਾਗਣ ਦੀ, ਤਾਂ ਕਿ ਆਮ ਜਨਤਾ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ ਔਰ ਇਹੋ ਜਿਹੀਆਂ ਫੈਕਟਰੀਆਂ 'ਤੇ ਚੈੱਕ ਰੱਖਣ ਦੀ ਵੀ ਉਹਦੇ 'ਚ ਕਿੱਥੇ ਕਮੀ ਰਹਿ ਜਾਂਦੀ ਹੈ, ਕਿਉਂਕਿ ਬਾਇਓਗੈਸ ਦੇ ਪਲਾਂਟ ਹੈ ਜਾਂ ਇਕੋ ਫਰੈਂਡਲੀ ਜਿਹਨੂੰ ਬਣਾਇਆ ਗਿਆ ਤੇ ਉਹਦੇ ਕਾਰਨ ਅਗਰ ਜੇਕਰ ਬਿਮਾਰੀ ਫੈਲਦੀ ਹੈ ਤਾਂ ਉਹਦਾ ਧਿਆਨ ਰੱਖਿਆ ਜਾਵੇ। ਗੁਰਦੀਪ ਸਿੰਘ, Punjab Tak, Khanna.